ਘੱਗਰ ਹਰ ਸਾਲ ਤਬਾਹੀ ਮਚਾਉਂਦਾ ਹੈ। ਮੁੱਖ ਮੰਤਰੀ ਕਹਿ ਰਹੇ ਨੇ ਇਸ ਵਾਰੀ ਘੱਗਰ ਦੇ ਏਰੀਆ ਦਾ ਮੈਂ ਦੌਰਾ ਕਰਾਂਗਾ ਜਿੱਥੇ ਕਿ ਘੱਗਰ ਨੇ ਤਬਾਹੀ ਮਚਾਈ ਹੈ, ਤਾਂ ਕਿ ਹੜ੍ਹਾਂ ਤੋਂ ਬਚਾਅ ਦੇ ਜਿਹੜੇ ਕੰਮ ਨੇ ਉਹਨਾਂ ਦਾ ਜਾਇਜ਼ਾ ਲਿੱਤਾ ਜਾ ਸਕੇ। ਤੁਹਾਨੂੰ ਅਸੀਂ ਲੈ ਕੇ ਆਏ ਹਾਂ ਅੱਜ ਅਸੀਂ ਜਿਹੜਾ ਕਿ ਡੇਰਾਬੱਸੀ ਬਲਾਕ ਦਾ ਏਰੀਆ ਹੈਗਾ ਆ, ਸਤਾਬਗੜ੍ਹ ਪਿੰਡ ਲੈ ਕੇ ਆਏ ਹਾਂ, ਜਿੱਥੇ ਕਿ ਡੈਮ ਬਣਿਆ ਹੋਇਆ ਹੈਗਾ। ਤੇ ਇਹ ਉਹ ਡੈਮ ਹੈਗਾ ਜਿਹੜਾ ਕਿ ਸਭ ਤੋਂ ਪਹਿਲਾਂ ਜਿਹੜਾ ਪਹਾੜ ਤੋਂ ਪਾਣੀ ਆਉਂਦਾ, ਇੱਥੇ ਕੁਝ ਰੋਕਿਆ ਜਾਂਦਾ। ਤੁਹਾਨੂੰ ਦਿਖਾਵਾਂਗੇ ਇੱਕ ਪਾਸੇ ਡੈਮ ਬਣਿਆ ਗਿਆ ਤਾਂ ਕਿ ਇਹ ਜਿਹੜਾ ਪਾਣੀ ਰੋਕ ਕੇ ਕੁਝ ਜਿਹੜਾ ਹੈਗਾ ਛੱਤਬੀੜ ਜੂ ਨੂੰ ਪਾਣੀ ਜਾਂਦਾ, ਕੁਝ ਕਿਸਾਨਾਂ ਵਾਸਤੇ ਜਿਹੜੀ ਨਹਿਰ ਬਣਾਈ ਹੋਈ ਉੱਧਰ ਪਾਣੀ ਜਾਂਦਾ ਹੈਗਾ ਤਾਂ ਕਿ ਖੇਤੀਬਾੜੀ ਦਾ ਕੰਮ ਹੋ ਸਕੇ ਤੇ ਜਿਹੜੇ ਪਾਣੀ ਦੀ ਜ਼ਰੂਰਤ ਹੁੰਦੀ ਉਹਨੂੰ ਇਸ ਤਰ੍ਹਾਂ ਛੱਡ ਦਿੱਤਾ ਜਾਂਦਾ। ਇਹ ਦੇਖੋ ਤੁਹਾਨੂੰ ਦਿਖਦਾ ਝੱਗ ਬਣੀ ਹੈ, ਕੈਮੀਕਲ ਦਾ ਪਾਣੀ ਹੈ, ਇਸ ਪਾਣੀ ਵਿੱਚ ਵੀ ਕੈਮੀਕਲ ਮਿਲ ਕੇ ਆ ਰਿਹਾ ਹੈਗਾ। ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਪਿੱਛੇ ਕਿ ਜਦੋਂ ਓਵਰਫਲੋ ਹੁੰਦਾ, ਜਦੋਂ ਬਰਸਾਤ ਆਉਂਦੀ ਹੈ ਤਾਂ ਓਵਰਫਲੋ ਦੇ ਨਾਲ ਜਿਹੜਾ ਹੈਗਾ ਪੂਰਾ ਇਹ ਜਿਹੜਾ ਘੱਗਰ ਦਾ ਜਿਹੜਾ ਫੱਟ ਹੈ, ਤੁਹਾਨੂੰ ਦਿਖਾਈ ਕਿੱਡਾ ਬੜਾ ਹੈਗਾ, ਇਹ ਪੂਰਾ ਫੱਟ ਹੈਗਾ ਜਿਹੜਾ ਇਹ ਦੂਜੇ ਪਾਸੇ ਖੁੱਲ੍ਹਾ ਰੱਖਿਆ ਗਿਆ ਵੀ ਜਦੋਂ ਪਾਣੀ ਜ਼ਿਆਦਾ ਆ ਜਾਵੇ, ਓਵਰਫਲੋ ਹੋ ਜਾਵੇ ਤਾਂ ਉਹ ਪਾਣੀ ਇਸ ਪਾਸਿਓਂ ਨਿਕਲ ਜਾਵੇ। ਪਰ ਸਭ ਤੋਂ ਬੜੀ ਗੱਲ ਇਹ ਹੈਗੀ ਹੈ ਕਿ ਇਹ ਡੈਮ ਦੇ ਵਿੱਚ ਤੁਸੀਂ ਦੇਖੋਗੇ ਗਾਦ ਜਿਹੜੀ ਹੈਗੀ ਹੈ ਉਹ ਜੰਮੀ ਪਈ ਹੈਗੀ ਹੈ, ਕਿੰਨੀ ਕਿੰਨੀ ਗਾਦ ਹੈ ਤੇ ਬਿਲਕੁਲ ਵਿੱਚ ਦਰਖਤ ਨੇ, ਡੈਮ ਲੱਗਦਾ ਹੀ ਨਹੀਂ ਹੈਗਾ ਕਿ ਡੈਮ ਹੈ। ਔਰ ਡੈਮ ਦੇ ਨਾਲ ਨਾਲ ਘੱਗਰ ਤੁਹਾਨੂੰ ਦਿਖਦਾ, ਇੱਕ ਨਾਲੇ ਦੀ ਤਰ੍ਹਾਂ ਤੁਹਾਨੂੰ ਜਿਹੜਾ ਹੈਗਾ ਉਹ ਘੱਗਰ ਦਿਖਾਈ ਦੇ ਰਿਹਾ ਹੈਗਾ। ਪਰ ਲੋਕੀ ਦੱਸਦੇ ਨੇ ਕਿ ਕੁਝ ਦਿਨ ਪਹਿਲਾਂ ਜਿਹੜਾ ਸੀਗਾ ਇਸ ਘੱਗਰ ਦੀ ਸਫਾਈ ਦਾ, ਇਸ ਡੈਮ ਵਾਲੇ ਜਿਹੜੇ ਜਿਹੜਾ ਘੱਗਰ ਜਿਹੜਾ ਪਾਣੀ ਆਣਾ ਉਹਦੀ ਸਫਾਈ ਦਾ ਕੰਮ ਸ਼ੁਰੂ ਕੀਤਾ ਗਿਆ ਸੀਗਾ। ਪਰ ਬਰਸਾਤ ਹੋਣ ਦੇ ਕਾਰਨ ਕੱਲ੍ਹ ਜਿਹੜੀ ਬਰਸਾਤ ਹੋਈ ਰਾਤ ਨੂੰ ਇਸ ਏਰੀਏ ਦੇ ਵਿੱਚ, ਉਹਦੇ ਕਾਰਨ ਜਿਹੜਾ ਹੈਗਾ ਕੱਲ੍ਹ ਸ਼ਾਮੀ ਬਰਸਾਤ ਹੋਈ, ਉਹਦੇ ਕਾਰਨ ਅੱਜ ਜਿਹੜਾ ਹੈਗਾ ਇਹ ਸਿਲਟ ਕੱਢਣ ਦਾ ਕੰਮ ਆਪਾਂ ਕਹੀਏ ਗਾਦ ਕੱਢਣ ਦਾ ਜਿਹੜਾ ਕੰਮ ਹੈਗਾ ਉਹ ਪੂਰੀ ਤਰ੍ਹਾਂ ਨਾਲ ਬੰਦ ਹੈਗਾ। ਦਿਖਦਾ ਤੁਹਾਨੂੰ ਦਿਖਦਾ ਕਿ ਇਹ ਕੁਛ ਏਰੀਏ ਦੇ ਵਿੱਚ, ਕੁਛ ਏਕੜ ਦੇ ਵਿੱਚ ਜਿਹੜਾ ਹੈਗਾ ਗਾਦ ਕੱਢੀ ਗਈ ਹੈਗੀ ਆ ਤੇ ਜਿਹੜਾ ਘੱਗਰ ਦਾ ਪਾਣੀ ਹੈਗਾ ਉਹ ਨਿਕਾਲਿਆ ਜਾਂਦਾ ਹਰ ਜਗ੍ਹਾ। ਨੀਚੇ ਦੇਖੋਗੇ ਤੁਸੀਂ ਇੱਥੇ ਵੀ ਡੈਮ ਦੇ ਕੋਲ ਪੂਰੀ ਦੇਖੋ ਗਾਦ ਥੱਲੇ ਜੰਮੀ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਜਦ ਤੱਕ ਇਹ ਨਹੀਂ ਨਿਕਲਦੀ, ਜਦ ਤੱਕ ਜਿਹੜਾ ਡੈਮ ਹੈਗਾ ਉਹ ਸਾਫ਼ ਨਹੀਂ ਹੋ ਸਕਦਾ, ਜਿਹੜਾ ਪਾਣੀ ਹੈਗਾ ਆ ਉਹਨੂੰ ਰਸਤਾ ਨਹੀਂ ਮਿਲ ਸਕਦਾ। ਪਾਣੀ ਜਦੋਂ ਆਉਂਦਾ ਹੈਗਾ ਤਾਂ ਪੂਰਾ ਫੈਲ ਕੇ ਜਾਂਦਾ, ਤਾਂ ਫਿਰ ਕਿਸਾਨਾਂ ਦੀ ਜਿਹੜੀ ਹੈਗੀਆਂ ਉਹ ਫਸਲਾਂ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈਗਾ। ਪਰ ਲੋਕਾਂ ਦਾ ਇਹੀ ਗੱਲ ਕਹਿਣਾ ਹੈ ਕਿ ਸਰਕਾਰ ਨੇ ਜਿਹੜੇ ਕੰਮ ਤਾਂ ਕੀਤੇ ਨੇ ਜਿਹੜੇ ਕਿ ਇੱਕ ਸਾਲ ਪਹਿਲਾਂ ਸ਼ੁਰੂ ਹੋਣੇ ਚਾਹੀਦੇ ਸੀਗੇ, ਉਹ ਹੁਣ ਤੱਕ ਜਿਹੜੇ ਹੁਣ ਸ਼ੁਰੂ ਹੋਏ ਨੇ, ਕੁਝ ਦਿਨ ਪਹਿਲਾਂ ਸ਼ੁਰੂ ਹੋਏ ਨੇ। ਤੇ ਇਸ ਨਾਲ ਕੁਝ ਏਰੀਆ ਹੀ, ਥੋੜ੍ਹਾ ਜਿਹਾ ਏਰੀਆ ਹੀ ਜਿਹੜਾ ਹੈਗਾ ਉੱਥੋਂ ਜਿਹੜੀ ਹੈਗੀ ਆ ਉਹ ਸਿਲਟ ਜਿਹੜੀ ਨਿਕਾਲ ਸਕ ਨਿਕਲੀ ਹੈਗੀ, ਕੱਢੀ ਗਈ ਹੈਗੀ ਹੈ। ਤੁਸੀਂ ਦੇਖੋਗੇ ਕਿ ਉਹ ਥੋੜ੍ਹਾ ਜਿਹਾ ਏਰੀਆ ਤੁਹਾਨੂੰ ਦਿਖਾਈ ਦਿੰਦਾ। ਪਰ ਜਿਹੜੇ ਜ਼ਿਮੀਂਦਾਰ ਨੇ ਉਹ ਹੋਰ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਜਦੋਂ ਤੱਕ ਇਹ ਜਿਹੜਾ ਘੱਗਰ ਹੈਗਾ ਇਹਦੇ ਵਿੱਚੋਂ ਗਾਦ ਨਹੀਂ ਨਿਕਲਦੀ, ਭਾਵ ਹੈ ਕਿ ਇਹ ਡੂੰਘੇ ਨਹੀਂ ਹੁੰਦੇ, ਉਦੋਂ ਤੱਕ ਕਿਸਾਨਾਂ ਦੀ ਜ਼ਮੀਨ ਨਹੀਂ ਬਚ ਸਕਦੀ। ਕਿਉਂਕਿ ਤੁਹਾਨੂੰ ਦਿਖਾਵਾਂਗੇ ਇਸ ਡੈਮ ਦੇ ਲਾਗੇ ਹੀ ਨਾਲ ਨਾਲ ਜਿਹੜੀ ਖਾਲੀ ਜਗ੍ਹਾ ਛੱਡੀ ਗਈ ਹੈ ਜਿੱਥੋਂ ਪਾਣੀ ਨਿਕਲ ਕੇ ਜਾਂਦਾ ਹੈਗਾ, ਉਹ ਸਾਹਮਣੇ ਤੁਹਾਨੂੰ ਦਿਖਾਵਾਂਗੇ ਜ਼ਿਮੀਂਦਾਰ ਦੀ ਜਿਹੜੀ ਜ਼ਮੀਨ ਹੈਗੀ ਹੈ ਉਹ ਦਿਖਦੀ ਹੈ। ਸਾਰੇ ਕੰਢਿਆਂ ਦੇ ਉੱਪਰ ਜ਼ਿਮੀਂਦਾਰ ਦੀ ਜ਼ਮੀਨ ਹੈਗੀ ਹੈ, ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ। ਉਹ ਜ਼ਮੀਨ ਦੇਖੋ ਕਿਸ ਤਰ੍ਹਾਂ ਜਦੋਂ ਪਾਣੀ ਆਉਣਾ ਉਹਨੇ ਤਾਂ ਉਹ ਜ਼ਮੀਨ ਨੇ ਜਿਸ ਤਰ੍ਹਾਂ ਉਹ ਜ਼ਮੀਨ ਖੁਰੀ ਹੋਈ ਸਾਹਮਣੇ ਤੁਹਾਨੂੰ ਦਿਖਾਈ ਦਿੰਦੀ ਹੈ, ਇੱਦਾਂ ਕਿਸਾਨਾਂ ਦੀ ਜ਼ਮੀਨਾਂ ਫਿਰ ਖੁਰਦੀਆਂ, ਕਿਉਂਕਿ ਪਾਣੀ ਦੀ ਡੂੰਘਾਈ ਨਹੀਂ ਹੈਗੀ। ਪਾਣੀ ਤੁਸੀਂ ਚਾਰੇ ਪਾਸੇ ਦੇਖ ਲਓ, ਚਾਰੇ ਪਾਸੇ ਤੁਹਾਨੂੰ ਲੱਗੂਗਾ ਕਿ ਇਹ ਡੈਮ ਦੇ ਆਲੇ ਕਿਤੇ ਗਾਦ ਨਹੀਂ ਕੱਢੀ ਗਈ ਹੈਗੀ। ਉਹਦੇ ਕਾਰਨ ਜਿਹੜੀ ਡੂੰਘਾਈ ਨਾ ਹੋਣ ਦੇ ਕਾਰਨ, ਘੱਗਰ ਦੀ ਜਿਹੜੀ ਡੂੰਘਾਈ ਨਾ ਹੋਣ ਦੇ ਕਾਰਨ, ਘੱਗਰ ਚੋਂ ਮਿੱਟੀ ਨਾ ਕੱਢੇ ਜਾਣ ਦੇ ਕਾਰਨ, ਇਹਨੂੰ ਡੂੰਘਾ ਨਾ ਕੀਤੇ ਜਾਣ ਕਾਰਨ ਪਾਣੀ ਜਦੋਂ ਆਉਂਦਾ ਹੈਗਾ ਤਾਂ ਉਹ ਪਾਣੀ ਜਿਹੜਾ ਹੈਗਾ ਲੋਕਾਂ ਦੇ ਖੇਤਾਂ 'ਤੇ ਪਹੁੰਚ ਜਾਂਦਾ ਹੈਗਾ। ਅਗਰ ਇਹ ਘੱਗਰ ਡੂੰਘੀ ਹੋਵੇਗੀ, ਇਸ ਏਰੀਏ ਨੂੰ ਛੱਡਦੀ ਹੈ, ਡੈਮ ਵਾਲੇ ਨੂੰ ਪਿੱਛੇ ਸਿਲਟ ਕੱਢੀ ਜਾਂਦੀ ਹੈ। ਅਗਰ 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 ਅੱਗੇ ਜਾ ਕੇ ਇਹ ਜਿਹੜੀ ਆਪਣੀ ਘੱਗਰ ਡੂੰਘੀ ਨਹੀਂ ਹੋਵੇਗੀ ਤਾਂ ਪਾਣੀ ਜਿਹੜਾ ਹੈਗਾ ਉਹ ਬਾਹਰ ਖੇਤਾਂ 'ਚ ਜਾਏਗਾ, ਅਗਰ ਡੂੰਘੀ ਹੋਵੇਗੀ ਤਾਂ ਘੱਗਰ ਦੇ ਜਿਹੜੇ ਫੱਟ ਨੇ, ਬੰਦ ਨੇ, ਉਹਨਾਂ ਦੇ ਅੰਦਰ ਅੰਦਰ ਇਹ ਪਾਣੀ ਜਾਵੇਗਾ। ਪਰ ਅਗਰ ਨਹੀਂ ਹੋਵੇਗੀ ਤਾਂ ਇਸ ਤਰ੍ਹਾਂ ਨਾਲ ਜਿਹੜਾ ਕਿਸਾਨ ਤੁਹਾਨੂੰ ਦਿਖਾਏ ਨੇ ਸਾਹਮਣੇ, ਕਿਸਾਨਾਂ ਦੀ ਜਿਹੜੀ ਜ਼ਮੀਨ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ ਇਸ ਘੱਗਰ ਦੇ ਨਾਲ ਬਣੀ ਹੋਈ, ਉਹ ਜਿਹੜਾ ਖੁਰੀ ਹੋਈ ਜ਼ਮੀਨ, ਉਸ ਤਰ੍ਹਾਂ ਸਾਰੀ ਜ਼ਮੀਨ ਜਿਹੜੀ ਕਿਸਾਨਾਂ ਦੀ ਇੱਦਾਂ ਖੁਰਦੀ ਹੈ ਔਰ ਪਾਣੀ ਜਿਹੜਾ ਹੈਗਾ ਉਹ ਪਾਰ ਜਿਹੜਾ ਹੈਗਾ ਖੇਤਾਂ 'ਚ ਪਹੁੰਚ ਜਾਂਦਾ, ਫਸਲਾਂ ਬਰਬਾਦ ਹੋ ਜਾਂਦੀਆਂ ਨੇ, ਪਿੰਡਾਂ ਦੇ ਪਿੰਡ ਡੁੱਬ ਜਾਂਦੇ ਨੇ। ਤੇ ਕਈ ਜਗ੍ਹਾ ਦੇ ਉੱਪਰ ਜਿੱਥੇ ਬੰਨ੍ਹ ਹੁੰਦੇ ਨੇ, ਬੰਨਾਂ ਦੇ ਉੱਪਰ ਜਿਹੜੇ ਨੇ ਆਪਾਂ ਦੱਸ ਕਿ ਬੰਨਾਂ ਦੀ ਮੁਰੰਮਤ ਨਾ ਹੋਣ ਦੇ ਕਾਰਨ ਉੱਥੇ ਚੂਹੇ ਖੱਡਾ ਬਣਾ ਦਿੰਦੇ ਆ। ਜਦੋਂ ਪਾਣੀ ਜਾਂਦਾ ਹੈ, ਮਾਰ ਕਰਦਾ, ਉੱਪਰ ਚੜ੍ਹਦਾ, ਤਾਂ ਉਹ ਜਿਹੜੇ ਬੰਨ੍ਹ ਨੇ ਉਹ ਪਾਣੀ ਜਾਣ ਦੇ ਕਾਰਨ ਉਹ ਵੀ ਜਿਹੜੇ ਨੇ ਖਰਾਬ ਹੋ ਜਾਂਦੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਜਿਹੜੀ ਇਹ ਗਾਦ ਕੱਢਣ ਦਾ ਕੰਮ ਇਸ ਟਾਈਮ ਸ਼ੁਰੂ ਕੀਤਾ ਗਿਆ ਹੈਗਾ, ਜਿਹੜੇ ਬਰਸਾਤ ਦਾ ਟਾਈਮ ਆ ਗਿਆ ਤੇ ਤੀਹ ਤਰੀਕ ਨੂੰ ਕਹਿੰਦੇ ਕਿ ਜਿਹੜੀ ਮੌਨਸੂਨ ਆ ਸਕਦੀ ਹੈਗੀ ਆ, ਉਹਨਾਂ ਦਿਨਾਂ 'ਚ ਇਹ ਕੱਢਾ ਕੀਤਾ ਗਿਆ ਹੈਗਾ ਸਫਾਈ ਦਾ ਕੰਮ, ਪਰ ਹਾਲੇ ਵੀ ਤੁਹਾਨੂੰ ਦਿਖਦਾ ਪੂਰਾ ਨਹੀਂ ਹੋਇਆ ਹੈਗਾ। ਚਾਰੇ ਪਾਸੇ ਤੁਹਾਨੂੰ ਗਾਦ ਦਿਖਾਈ ਦੇ ਰਹੀ ਹੈਗੀ ਹੈ ਤੇ ਕੁਝ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਉਹ ਗਾਦ ਕੱਢੀ ਗਈ ਹੈਗੀ ਹੈ। ਤੇ ਹੁਣ ਬਰਸਾਤ ਆ ਗਈ, ਬਰਸਾਤ ਦੇ ਕਾਰਨ ਸਾਰਾ ਜਿਹੜਾ ਕੰਮ ਹੈਗਾ ਗਾਦ ਦਾ ਉਹ ਇਸ ਟਾਈਮ ਰੁਕਿਆ ਹੋਇਆ ਦਿਖਾਈ ਦੇ ਰਿਹਾ ਹੈਗਾ। ਪਰ ਆਉਣ ਵਾਲਾ ਟਾਈਮ ਇਹ ਜਿਹੜਾ ਹੈਗਾ ਕੰਮ ਅਗਰ ਪਹਿਲਾਂ ਕੀਤਾ ਜਾਂਦਾ, ਜੇ ਕੁਝ ਦੇਰ ਪਹਿਲਾਂ ਕੰਮ ਕੀਤਾ ਜਾਂਦਾ ਤਾਂ ਹੋ ਸਕਦਾ ਸੀਗਾ ਕਿ ਇਹ ਜਿਹੜੀ ਘੱਗਰ ਦੀ ਜਿਹੜੀ ਪੂਰੀ ਸਫਾਈ ਹੈਗੀ ਹੈ ਇਹ ਹੋ ਜਾਣੀ। ਤੁਹਾਨੂੰ ਹੋਰ ਪਿੰਡਾਂ 'ਚ ਲੈ ਕੇ ਜਾਵਾਂਗੇ ਤੇ ਜ਼ਿਮੀਂਦਾਰਾਂ ਨਾਲ ਵੀ ਗੱਲ ਕਰਾਵਾਂਗੇ ਤੇ ਉਹ ਕੀ ਸੋਚਦੇ ਨੇ ਵੀ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਕੰਮ ਹੋਣਾ ਚਾਹੀਦਾ। ਪਰ ਤੁਹਾਨੂੰ ਅਸੀਂ ਉਸ ਜਗ੍ਹਾ ਦੇ ਉੱਪਰ ਲੈ ਕੇ ਆਏ ਹਾਂ ਜਿੱਥੇ ਪਾਣੀ ਸਭ ਤੋਂ ਪਹਿਲਾਂ ਆਉਂਦਾ ਹੈਗਾ। ਪਹਾੜਾਂ ਤੋਂ ਬਾਅਦ ਡੈਮ ਹੈਗਾ, ਇਹ ਡੈਮ 'ਚ ਪਾਣੀ ਰੋਕਿਆ ਹੋਇਆ, ਇੱਕ ਪਾਸੇ ਜਿਹੜਾ ਖੁੱਲ੍ਹਾ ਛੱਡਿਆ ਗਿਆ ਤਾਂ ਕਿ ਜੇ ਓਵਰਫਲੋ ਹੁੰਦਾ ਤਾਂ ਪਾਣੀ ਨੂੰ ਨਿਕਲਣ ਦਾ ਰਸਤਾ ਮਿਲ ਜਾਵੇ ਔਰ ਡੈਮ ਨੂੰ ਡੈਮ ਜਿਹੜਾ ਹੈਗਾ ਜਿੰਨਾ ਡੈਮ 'ਚ ਪਾਣੀ ਚਾਹੀਦਾ ਉਹਨਾਂ ਡੈਮ ਦੇ ਵਿੱਚ ਉਹ ਪਾਣੀ ਰੋਕਿਆ ਜਾ ਸਕੇ। ਪਰ ਡੈਮ ਦੀਆਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹਦੀਆਂ ਤਾਰਾਂ ਜਿਹੜੀਆਂ ਨੇ ਦੇਖੋ ਟੁੱਟੀਆਂ ਹੋਈਆਂ ਨੇ, ਜਿਹੜੇ ਫੱਟ ਨੇ ਇਹਨਾਂ ਦੇ ਤਾਰਾਂ ਟੁੱਟੀਆਂ ਹੋਈਆਂ ਨੇ, ਇਹਨਾਂ ਪਰ ਕੋਈ ਮੁਰੰਮਤ ਨਹੀਂ ਹੋਈ ਹੈਗੀ। ਇਹ ਤਾਰਾਂ ਤੁਹਾਨੂੰ ਟੁੱਟੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਤੁਹਾਡੇ ਸਾਹਮਣੇ, ਦੇਖੋਗੇ ਤੁਸੀਂ। ਤੇ ਇਹ ਵੀ ਉਹ ਜਗ੍ਹਾ ਹੈਗੀ ਹੈ ਕਿ ਜਿੱਥੋਂ ਇਹ ਦਰਵਾਜ਼ੇ ਖੋਲ੍ਹੇ ਜਾਂਦੇ ਹੈਗੇ ਨੇ, ਪਰ ਹੁਣ ਤਾਰ ਟੁੱਟੀ ਹੈ, ਦਰਵਾਜ਼ਾ ਖੋਲ੍ਹਣਾ ਹੀ ਨਹੀਂ ਹੈਗਾ ਕਿਉਂਕਿ ਸਮੇਂ ਸਿਰ ਮੁਰੰਮਤ ਨਹੀਂ ਹੋ ਰਹੀ ਹੈਗੀ। ਇਸ ਤਰ੍ਹਾਂ ਹੀ ਕਈ ਦਰਵਾਜ਼ੇ ਨੇ ਜਿਹੜੇ ਕਿ ਟੁੱਟੇ ਹੋਏ ਨੇ, ਤੁਹਾਨੂੰ ਸਾਹਮਣੇ ਦਿਖਾਵਾਂਗੇ ਕਿ ਉਹ ਸਾਹਮਣੇ ਦਰਵਾਜ਼ਾ ਦਿਖਦਾ, ਉਹ ਵੀ ਜਿਹੜਾ ਇੱਦਾਂ ਹੀ ਟੁੱਟਿਆ ਹੋਇਆ ਹੈਗਾ, ਤੁਹਾਨੂੰ ਉਹਨੂੰ ਵੀ ਫੋਟੋ ਦਿਖਾਵਾਂਗੇ। ਪਰ ਇਹ ਸਾਰਾ ਉਹ ਕੰਮ ਹੈਗਾ ਜਿਹੜਾ ਕਿ ਮੌਕੇ ਪਰ ਹੋਣਾ ਚਾਹੀਦਾ ਪਰ ਨਹੀਂ ਹੋ ਰਿਹਾ ਹੈਗਾ। ਤੇ ਇਸ ਦਾ ਜਿਹੜਾ ਖਾਮਿਆਜਾ ਹੈਗਾ ਉਹ ਲੋਕਾਂ ਨੂੰ, ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਮੋਹਾਲੀ ਜ਼ਿਲ੍ਹੇ ਤੋਂ ਲੈ ਕੇ ਆਪਾਂ ਕਹੀਏ ਚੰਡੀਗੜ੍ਹ ਦੇ ਬਾਰਡਰ ਤੋਂ ਲੈ ਕੇ ਖਨੌਰੀ ਬਾਰਡਰ ਜਿਹੜਾ ਹੈਗਾ ਉੱਥੇ ਤੱਕ ਉਹ ਭੁਗਤਣਾ ਜਿਹੜਾ ਹੈਗਾ ਉਹ ਉਹਨਾਂ ਨੂੰ ਪੈਂਦਾ ਹੈਗਾ। ਪਰ ਜੇ ਕੰਮ ਸਮੇਂ ਸਿਰ ਹੋਵੇ, ਜੇ ਕੰਮ ਸਮੇਂ ਸਿਰ ਹੋਵੇ ਔਰ ਜਿਹੜੇ ਪ੍ਰਸ਼ਾਸਨ ਹੈ ਜਾਂ ਜਿਹੜਾ ਡਰੇਨੇਜ ਡਿਪਾਰਟਮੈਂਟ ਆ ਸਮੇਂ ਸਿਰ ਜਾਗੇ ਤਾਂ ਕਿਸਾਨਾਂ ਦੀ ਜਿਹੜੀ ਬਹੁਤ ਜ਼ਿਆਦਾ ਬਚਤ ਹੋ ਸਕਦੀ ਹੈਗੀ ਹੈ। ਪਰ ਜੋ ਵੀ ਕੰਮ ਹੈਗਾ ਤੁਹਾਡੇ ਸਾਹਮਣੇ ਅਸੀਂ ਗੱਲ ਕਰਦੇ ਹਾਂ ਕਿ ਜੋ ਵੀ ਕੰਮ ਹੈਗਾ ਉਹ ਕੁਝ ਦਿਨ ਪਹਿਲਾਂ ਹੀ ਸ਼ੁਰੂ ਕੀਤਾ ਗਿਆ, ਜਦੋਂ ਕਿ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਜਾ ਕੇ ਫੀਲਡ 'ਚ ਚੈੱਕ ਕਰਾਂਗਾ ਕਿ ਹੜ੍ਹਾਂ ਦੇ ਪ੍ਰਬੰਧਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਕੰਮ ਕੀਤੇ ਗਏ ਨੇ। ਪਿਛਲੀ ਵਾਰ ਘੱਗਰ ਜਦੋਂ ਉਫਾਨ ਤੇ ਆਇਆ ਤਾਂ ਇਹ ਅਮਲਾਲਾ ਪਿੰਡ ਹੈਗਾ, ਇੱਥੇ ਜਿਹੜੇ ਖੇਤ ਸੀਗੇ ਪਾਣੀ ਵਿੱਚ ਪੰਜ ਪੰਜ ਛੇ ਛੇ ਫੁੱਟ ਡੁੱਬ ਗਏ ਸੀਗੇ। ਤੁਹਾਨੂੰ ਦਿਖਾਵਾਂਗੇ ਕਿ ਇਹ ਬੰਨ੍ਹ ਹੈਗਾ ਇਹ ਜਿਹੜਾ ਕਿ ਘੱਗਰ ਤੇ ਖੇਤਾਂ ਦੇ ਵਿੱਚ ਬਣਿਆ ਹੋਇਆ, ਪਰ ਬੰਨ੍ਹ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜਾ ਹੈਗਾ ਨੀਵਾਂ। ਤੁਸੀਂ ਦੇਖੋਗੇ ਕਿ ਬਹੁਤ ਨੀਵਾਂ ਹੈਗਾ ਆ ਤੇ ਇੱਕ ਪਾਸੇ ਖੇਤ ਹੈ ਤੇ ਦੋ ਤਿੰਨ ਫੁੱਟ ਦਾ ਜਿਹੜਾ ਰਸਤਾ ਹੈਗਾ ਉਹ ਦਿਖਾਈ ਦਿੰਦਾ ਹੈਗਾ ਆ। ਤੇ ਤੁਸੀਂ ਦੇਖੋਗੇ ਦੂਜੇ ਪਾਸੇ ਇਹ ਜਿਹੜਾ ਘੱਗਰ ਸੀਗਾ, ਇਹਨੇ ਉਹ ਪੂਰੇ ਖੇਤ ਜਿਹੜੇ ਸੀਗੇ ਸਾਹਮਣੇ ਤੁਹਾਨੂੰ ਦਿਖਾਈ ਦਿੰਦੇ, ਸਾਰੇ ਖੇਤ ਜਿਹੜੇ ਸੀਗੇ ਉਹ ਤਬਾਹ ਕਰਤੇ ਸੀਗੇ। ਤੇ ਤਬਾਹ ਦੇ ਨਾਲ ਤੁਸੀਂ ਦੇਖੋਗੇ ਪਾਣੀ ਜਿਹੜਾ ਸੀਗਾ ਉਹ ਸਾਹਮਣੇ ਜਾ ਕੇ ਵੱਜਿਆ ਸੀਗਾ। ਇੱਥੇ ਪੂਰਾ ਮੋੜ ਪੈਂਦਾ ਹੈਗਾ ਤੇ ਇਹਦੀ ਕਈ ਵਾਰ ਉਹਨਾਂ ਨੇ ਮਤਲਬ ਕਿ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ। ਜਦੋਂ ਪਿਛਲੀ ਵਾਰੀ ਪਾਣੀ ਆਇਆ, ਸਾਰੇ ਅਫਸਰ ਇੱਥੇ ਆਏ, ਦੇਖ ਕੇ ਗਏ। ਮੰਤਰੀ ਜਿਹੜੇ ਸੀਗੇ ਖੇਤੀਬਾੜੀ ਮੰਤਰੀ ਖੁੰਡੀਆ, ਗੁਰਮੀਤ ਸਿੰਘ ਖੁੰਡੀਆ, ਉਹ ਵੀ ਆਏ ਤੇ ਜਿਹੜਾ ਜਲ ਸਰੋਤ ਮੰਤਰੀ ਸੀਗੇ ਮੀਤ ਹੇਅਰ, ਉਹ ਵੀ ਇੱਥੇ ਜਿਹੜੇ ਪਹੁੰਚੇ ਸੀਗੇ, ਦੇਖ ਕੇ ਗਏ, ਸਭ ਕੁਝ ਦੇਖ ਕੇ ਗਏ ਸੀਗੇ, ਪਰ ਹਾਲ ਤੱਕ ਇੱਥੇ ਕੋਈ ਨਹੀਂ ਹੋਇਆ। ਜ਼ਮੀਨ ਦੇਖੋ, ਖੇਤ ਨੇ, ਇਸ ਵਾਰ ਫੇਰ ਇਹ ਸਾਰੇ ਖੇਤ ਪਾਣੀ 'ਚ ਜਿਹੜੇ ਨੇ ਬਹਿ ਜਾਣੇ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਹੈਗਾ ਇੱਥੇ ਉਹ ਪ੍ਰਬੰਧ ਨਹੀਂ ਕੀਤਾ ਗਿਆ। ਤੁਹਾਨੂੰ ਸਾਹਮਣੇ ਦਿਖਾਉਣ ਦੀ ਦਿਖਾਵਾਂਗੇ ਕਿ ਇਹ ਪੂਰਾ ਮੋੜ ਬਣਦਾ ਇੱਕ ਇੱਥੇ ਆ ਕੇ। ਮੋੜ ਦੇ ਕਾਰਨ ਜਿਹੜਾ ਸਾਹਮਣੇ ਵਾਲਾ ਏਰੀਆ ਹੈਗਾ ਉਹ ਏਰੀਆ ਵੀ ਜਿਹੜਾ ਹੈਗਾ ਤੁਹਾਨੂੰ ਦਿਖਾਵਾਂਗੇ, ਉਹ ਵੀ ਜਿਹੜਾ ਟੁੱਟ ਕੇ ਜਿਹੜਾ ਹੈਗਾ ਬਾਰ-ਬਾਰ ਖੇਤ ਜਿਹੜੇ ਨੇ ਉਹ ਟੁੱਟ ਰਹੇ ਨੇ। ਤੁਸੀਂ ਦੇਖੋਗੇ ਅੱਜ ਵੀ ਜਿਹੜਾ ਤੁਹਾਨੂੰ ਉੱਥੇ ਉਹ ਪੂਰੀ ਜਿਹੜੀ ਖੇਤ ਟੁੱਟੀ ਹੋਈ ਦਿਖਾਈ ਦਿੰਦੀ ਹੈਗੀ ਕਿ ਜਿਹੜੀ ਮਿੱਟੀ ਹੈਗੀ ਆ ਉਹ ਥੱਲੇ ਜਿਹੜੀ ਹੈਗੀ ਆ ਗਿਰ ਗਈ ਹੈਗੀ ਆ। ਔਰ ਖੇਤ ਜਿਹੜੇ ਨੇ ਹੁਣ ਜਦੋਂ ਬਰਸਾਤ ਆਣੀ ਹੈ ਇਹ ਪਾਣੀ ਵਿੱਚ ਖੇਤ ਸਾਰੇ ਡੁੱਬ ਜਾਣੇ ਆ, ਕੋਈ ਫਸਲ ਨਹੀਂ ਲਗਾਈ ਗਈ, ਚਰੀ ਚੋਰੀ ਲਗਾਈ ਗਈ ਹੈਗੀ ਆ। ਪਰ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੀ ਇਹ ਗੱਲ ਕਹਿਣੀ ਹੈ ਕਿ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਹਨੂੰ ਠੀਕ ਕਰਨ ਵਾਸਤੇ ਨਹੀਂ ਹੈ। ਪਰ ਜਦੋਂ ਪਾਣੀ ਆ ਜਾਂਦਾ ਤਾਂ ਹਰ ਕੋਈ ਕਹਿੰਦਾ ਦੋ ਮੰਗਾਂ ਨੇ ਕਿ ਇੱਥੇ ਇੱਕ ਬੰਨੇ ਲੱਗਣ ਜਿਹੜਾ ਕਿ ਜਿਹਨੂੰ ਟੱਕਰ ਬੋਲਦੇ ਆ, ਤਾਂ ਕਿ ਪਾਣੀ ਜਿਹੜਾ ਹੈਗਾ ਖੇਤਾਂ ਨੂੰ ਨਾ ਨੁਕਸਾਨ ਕਰੇ। ਦੂਜਾ ਹੈਗਾ ਕਿ ਜਿਹੜਾ ਬੰਨ ਹੈਗਾ ਉਹ ਉੱਚਾ ਜਿਹੜਾ ਹੈਗਾ ਹੋਣਾ ਚਾਹੀਦਾ ਹੈਗਾ। ਸਾਡੇ ਨਾਲ ਜ਼ਿਮੀਂਦਾਰ ਵੀ ਹੈਗੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿੰਦੇ ਨੇ। ਤੇ ਸਾਡੇ ਨਾਲ ਆਪਾਂ ਜਿਹੜੇ ਨੇ ਭਾਜੀ ਹੈਗੇ ਨੇ, ਤੇ ਭਾਜੀ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ, ਕੀ ਗੱਲ ਕਰਦੇ ਆ ਵੀ ਕੀ ਕੀ ਜਿਹੜੀ ਸਰਕਾਰ ਆ ਤੁਹਾਨੂੰ ਕਰੇ ਆ ਕੇ ਜਿਹੜਾ ਨਹੀਂ ਹੋਇਆ ਹੈਗਾ ਹੁਣ ਤੱਕ?
ਸਤਿ ਸ਼੍ਰੀ ਅਕਾਲ ਜੀ, ਮੈਂ ਲਖਵਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਜਨਰਲ ਸਕੱਤਰ ਜ਼ਿਲ੍ਹਾ ਮੋਹਾਲੀ।
ਪਹਿਲਾਂ ਨਾਂ ਕੀ ਤੁਹਾਡਾ? ਅੱਛਾ ਜੀ,
ਅਸੀਂ ਨਾ ਚੰਦ ਦੇਖੋ, ਇੱਥੇ ਪਿਛਲੇ ਇੱਕ ਸਾਲ ਹੋ ਗਿਆ ਸਰਕਾਰ ਨੇ ਕੋਈ ਸਬਕ ਨਹੀਂ ਲਿਆ। ਤੁਸੀਂ ਦੇਖ ਸਕਦੇ ਹੋ ਨਾ ਤਾਂ ਸਫਾਈ ਹੋਈ ਹੈ ਘੱਗਰ ਦੀ। ਕਾਗਜ਼ਾਂ 'ਚ ਤਾਂ ਬਥੇਰੀ ਵਾਰੀ ਹੋ ਜਾਂਦੀ ਹੈ, ਪਰ ਪ੍ਰੈਕਟੀਕਲ ਤੌਰ 'ਤੇ ਨਹੀਂ ਹੁੰਦੀ, ਫੀਲਡ ਦੇ ਤੌਰ 'ਤੇ। ਅਤੇ ਬੰਦਾ ਦੇਖ ਲਓ ਤੁਸੀਂ ਕੀ ਹਾਲਤ, ਇੱਥੇ ਪਾਣੀ ਖੜ੍ਹਿਆ, ਬੰਦੇ ਜਮਾਂ ਕੇਅਰ ਨਹੀਂ ਕਰਦੇ। ਜਦੋਂ ਪਾਣੀ ਆਉਣਾ ਇਹਨੇ ਟੁੱਟਣਾ ਹੀ ਟੁੱਟਣਾ, ਪਹਿਲਾਂ ਵੀ ਟੁੱਟਿਆ ਇੱਥੋਂ, ਦੁਬਾਰੇ ਫੇਰ ਟੁੱਟ ਜਾਣਾ। ਉਹ ਦੇਖੋ ਕਿੰਨਾ ਕਿੰਨੀ ਘਾਹ ਬੂਟੀਆਂ ਉੱਗੀਆਂ ਹੋਈਆਂ ਨੇ ਅਤੇ ਸਫਾਈ ਨਹੀਂ ਹੁੰਦੀ ਇਹਦੀ। ਇਸ ਕਰਕੇ ਹਰ ਵਾਰੀ ਘੱਗਰ ਤਬਾਹੀ ਮਚਾਉਂਦਾ ਇੱਥੇ।
ਪਿਛਲੀ ਵਾਰੀ ਕਿੰਨਾ ਕੁ ਨੁਕਸਾਨ ਹੋਇਆ ਤਾ?
ਪਿਛਲੀ ਵਾਰ ਤਾਂ ਦੇਖੋ ਜੀ, ਮੇਰਾ ਉਹ ਡੇਰਾ ਬਸੀ ਤੋਂ ਲੱਗ ਜਾਓ ਤੁਸੀਂ, ਇੱਥੇ ਤੱਕ ਆਪਣੇ ਸਾਰਾ ਕਿਤੇ ਨੁਕਸਾਨ ਹੀ ਨੁਕਸਾਨ ਸੀ। ਕਿਸੇ ਇੱਥੇ ਮਰਾਲਾ ਪਿੰਡ ਹੈ ਜੀ, ਹਰ ਇੱਕ ਕਿਸਾਨ ਅਜ- ਅਜਿਹਾ ਕੋਈ ਨਹੀਂ ਜਿਹਦੀ ਨਾ ਇੱਥੇ ਫਸਲ ਮਰੀ ਹੋਵੇ। ਅਤੇ ਖੁੰਡੀਆਂ ਸਾਹਿਬ ਮੌਕਾ ਦੇਖ ਗਏ ਸੀ, ਅਸੀਂ ਨਾਲ ਸੀਗੇ। ਇੱਕ ਰੁਪਈਆ ਕਿਸੇ ਨੂੰ ਨਹੀਂ ਮਿਲਿਆ ਅੱਜ ਤੱਕ ਜੀ ਮੁਆਵਜ਼ੇ ਦਾ ਕਿਸਾਨਾਂ ਨੂੰ, ਨਾ ਕਿਸੇ ਮਜ਼ਦੂਰ ਨੂੰ ਮਿਲਿਆ, ਕਿਸੇ ਦਾ ਘਰ ਹੜਿਆ, ਕਿਸੇ ਦੀ ਮੱਝ ਦਾ ਨੁਕਸਾਨ, ਕੁਛ ਕੁਛ ਨਹੀਂ ਮਿਲਿਆ ਜੀ।
ਕੀ ਕਾਰਨ ਕੀ ਲੱਗਦਾ, ਕੀ ਕੰਮ ਨਹੀਂ ਹੋ ਰਿਹਾ?
ਦੇਖੋ ਜੀ, ਕੰਮ ਤਾਂ ਸਰਕਾਰਾਂ ਬੋਲਦੀਆਂ ਜ਼ਿਆਦਾ ਨੇ ਥੋੜ੍ਹਾ, ਬਸ ਕੰਮ ਨਹੀਂ ਕਰਦੀਆਂ। ਪਹਿਲੀ ਸਰਕਾਰਾਂ ਤੋਂ ਇਹਨਾਂ ਨੇ ਕੋਈ ਸਬਕ ਨਹੀਂ ਸਿੱਖਿਆ ਵੀ ਲੋਕਾਂ ਨੇ ਇਹਨਾਂ ਨੂੰ ਖੁੰਝੇ ਲਾਤਾ, ਤੁਹਾਨੂੰ ਮੌਕਾ ਦਿੱਤਾ, ਪਰ ਇਹਨਾਂ ਨੇ ਵੀ ਉਹੀ ਕੰਮ ਕਰਿਆ ਜਿਹੜਾ ਪਿਛਲੀਆਂ ਕਰ ਰਹੀ ਸੀ। ਕਾਗਜ਼ਾਂ 'ਚ ਬੋਲਣ 'ਚ ਜ਼ੋਰ ਲਾ ਰੱਖਿਆ ਅਤੇ ਕੰਮ ਕੋਈ ਨਹੀਂ ਹੋਇਆ।
ਤੁਸੀਂ ਕਹਿੰਦੇ ਇਹ ਬੰਨ ਜਿਹੜਾ ਹੈਗਾ ਉੱਚਾ ਹੋਣਾ ਚਾਹੀਦਾ। ਇਹ
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਖੇ ਆਹ ਖੇਤ ਦੇ ਨਾਲ ਖੇਤ ਤੋਂ ਦੋ ਫੁੱਟ ਉੱਪਰ ਹੀ ਹੈ। ਦੇਖੋ ਉੱਧਰੋਂ ਕਿੰਨਾ ਉੱਚਾ ਜੀ, ਇੱਥੇ ਗੱਭੇ ਹੈ ਨਹੀਂ। ਇਹ ਮਿੱਟੀ ਇਹਨਾਂ ਨੇ ਪਾਈ ਨਹੀਂ, ਪਿੱਛੇ ਥੋੜ੍ਹਾ ਜਿਹਾ ਕੰਮ ਕਰਿਆ ਆਇਆ ਇੱਕ ਵਾਰੀ।
ਪਿਛਲੀ ਵਾਰੀ ਟੁੱਟ ਗਿਆ ਸੀਗਾ ਇਹ।
ਹਾਂ, ਟੁੱਟਿਆ ਹੋਇਆ ਜੀ ਪਿੱਛੇ ਵਾਰੀ, ਇੱਥੋਂ ਕਨੌੜ ਤੋਂ ਟੁੱਟ ਕੇ ਆਇਆ ਜੀ, ਦੋ ਵਾਰ ਦੋ ਤਿੰਨ ਜਗ੍ਹਾ ਟੁੱਟਿਆ ਇਹ ਸਾਰਾ। ਇੱਥੋਂ ਤੁਸੀਂ ਦੇਖ ਸਕਦੇ ਹੋ ਨੀਚੇ ਤੋਂ ਆ ਕੇ ਟੱਕਰ ਵੱਜਦੀ ਹੈ ਪਾਣੀ ਦੀ।
ਦੇਖੋ, ਬੰਦਾ ਹੁੰਦਾ ਜਿੱਥੇ ਲੱਗਾ ਉੱਥੇ ਪੱਥਰਾਂ ਦਾ ਨਾ ਤਾਰਾਂ ਪਾ ਕੇ, ਪੱਥਰਾਂ ਜਾਲ ਲਾ ਕੇ ਪੱਥਰ ਲੱਗਦੇ ਨੇ ਸਿਰੇ ਤੱਕ, ਤਾਂ ਕਿ ਬੰਦ ਖੁਰੇ ਨਾ, ਪਰ ਇਹ ਸਰਕਾਰ ਦਾ ਧਿਆਨ ਹੈ ਨਹੀਂ ਇਸ ਪਾਸੇ।
ਪਰ ਮੁੱਖ ਮੰਤਰੀ ਤਾਂ ਕਹਿ ਰਹੇ ਨੇ ਕਿ ਇਸ ਵਾਰ ਮੈਂ ਜਿਹੜਾ ਹੈਗਾ ਉਹ ਸਾਰੇ ਏਰੀਆ ਦੇਖ ਕੇ ਆਣੇ ਨੇ ਕਿ ਜਿੱਥੇ ਜਿੱਥੇ ਨੁਕਸਾਨ ਹੋਇਆ ਸੀਗਾ, ਬਈ ਕੋਈ ਜਿਹੜਾ ਜਾਇਜ਼ਾ ਲੈਣਾ ਮੈਂ।
ਅਸੀਂ ਤੁਹਾਡੇ ਜਰੀਏ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਤੁਸੀਂ ਦਿਖਾਣਾ ਹੀ ਹੈ, ਉਹ ਆ ਕੇ ਆਪਣੇ ਅਧਿਕਾਰੀ ਭੇਜਣ ਅਤੇ ਇੱਥੇ ਹਲਕੇ ਦੇ ਐਮ ਐਲ ਏ ਹੈ ਰੰਧਾਵਾ ਸਾਹਿਬ ਨੇ, ਉਹਨਾਂ ਉਹ ਵੀ ਉਹ ਹਲਕੇ ਦੇ ਕਹਿੰਦੇ ਅਸੀਂ ਵਿਕਾਸ ਕਰਾ ਰਹੇ ਹਾਂ, ਕੁਛ ਕਰਾ ਰਹੇ ਹਾਂ, ਇੱਥੇ ਦਾ ਧਿਆਨ ਦਿਓ ਨਾ। ਜਦੋਂ ਹੜ੍ਹ ਆ ਗਏ ਫਿਰ ਉਸ ਤੋਂ ਬਾਅਦ 'ਚ ਮੌਕਾ ਦੇਖਣਾ ਕੀ ਕਰਨਾ ਹਮਦਰਦੀ ਵਿੱਚ, ਉਸ ਤੋਂ ਪਹਿਲਾਂ ਹੀ ਜੇ ਆਪਾਂ ਸਾਂਭ ਲਈਏ ਇਹ ਨੁਕਸਾਨ ਹੀ ਨਾ ਹੋਵੇ ਕਿਸਾਨਾਂ ਦਾ। ਫਿਰ ਉਸ ਤੋਂ ਵੱਡੀ ਗੱਲ ਕੀ ਹੈ, ਜੇ ਕਿਸਾਨ ਕਿਸਾਨਾਂ ਦਾ ਨੁਕਸਾਨ ਰੋਕਣਾ ਮਜ਼ਦੂਰ ਦਾ, ਆਪਾਂ ਪਹਿਲਾਂ ਹੀ ਕੇਅਰ ਕਰੀਏ। ਇਹ ਜੇ ਆਪਾਂ ਪਹਿਲਾਂ ਹੀ ਤਾਂ ਕੁਛ ਦੇਖਣਾ ਨਹੀਂ ਹੈਗਾ ਫਿਰ ਤਾਂ ਨੁਕਸਾਨ ਹੋਣਾ ਹੀ ਹੋਣਾ ਹੈ।
ਪਰ ਤੁਸੀਂ ਕਹਿੰਦੇ ਸਫਾਈ ਨਹੀਂ ਹੋਈ, ਉਹ ਤਾਂ ਕਹਿੰਦੇ ਡੈਮ ਦੇ ਕੋਲ ਸਫਾਈ ਕਰ ਰਹੇ ਆ।
ਨਹੀਂ ਦੇਖੋ, ਡੈਮ ਦੇ ਕੋਲ ਸਫਾਈ ਤੁਸੀਂ ਇੱਕ ਦੱਸੋ ਮੈਨੂੰ, ਘੱਗਰ ਦੀ ਸਾਰੀ ਸਫਾਈ ਹੋਣੀ ਚਾਹੀਦੀ ਹੈ ਨਾ। ਜਦੋਂ ਘੱਗਰ ਇੱਥੋਂ ਪਟੂਗਾ, ਡੂੰਘਾ ਹੋਊਗਾ, ਤਾਂ ਹੀ ਜਦੋਂ ਪਾਣੀ ਦੀ ਆੜ ਅੜ ਗਈ ਅੱਗੇ ਫਿਰ ਬੰਦਾ ਟੁੱਟਣਾ ਹੀ ਹੈ। ਹੁਣ ਇੱਥੋਂ ਪਾਣੀ ਆਉਣਾ, ਜਦੋਂ ਆੜ ਅੜ ਗਈ ਤੇ ਘਾਹ ਫੂਸ 'ਚ ਕੁਛ ਫਸ ਗਿਆ, ਟੁੱਟਣਾ ਹੀ ਹੈ ਬੰਦਾ। ਫਿਰ ਇੱਧਰ ਨੂੰ ਉਹਨੇ ਤਾਂ ਆਪਣਾ ਜਿੱਧਰ ਨੂੰ ਪਾਣੀ ਰੁੱਖ ਬਣਾਉਣਾ ਉੱਧਰ ਨੂੰ ਬਣਾ ਹੀ ਲੈਣਾ ਰੁੱਖ ਆਪਣਾ। ਉਹ ਤੁਸੀਂ ਕ ਪਾਣੀ ਦਾ ਐਟੋਮੈਟਿਕ ਕੁਦਰਤੀ ਤੌਰ 'ਤੇ ਵਹਾਅ ਤੌਰ 'ਤੇ ਜਾਂਦਾ, ਜਿੱਧਰ ਨੂੰ ਜਾਣਾ ਉਹਨੇ ਉੱਧਰ ਨੂੰ ਜਾਣਾ ਉਹਨੇ।
ਤੇ ਸਾਡੇ ਕੋਲ ਹੋਰ ਭਾਜੀ ਆਏ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਖੇਤਾਂ ਨੂੰ ਜਾ ਰਹੇ ਆ ਤੇ ਕੀ ਸਾਰਾ ਜਿਹੜੀ ਕੀ ਪੂਰੀ ਬੰਨ ਨੂੰ ਲੈ ਕੇ ਜਿਹੜੀ ਗੱਲ ਹੋ ਰਹੀ ਹੈ ਕਿ ਘੱਗਰ ਦੀ ਸਫਾਈ ਨਹੀਂ ਹੁੰਦੀ। ਤੇ ਕੀ ਨਾਂ ਸਰਦਾਰ ਸਾਹਿਬ ਤੁਹਾਡਾ, ਕੀ ਨਾਂ ਹੈਗਾ ਤੇ ਕਿਹੜਾ ਪਿੰਡ ਆਪਣਾ ਜੀ?
ਮੇਰਾ ਪਿੰਡ, ਮੇਰਾ ਨਾਮ ਹੈ ਗੁਲਜ਼ਾਰ ਸਿੰਘ, ਪਿੰਡ ਫਤਿਹ ਜੱਟਾਂ।
ਤੇ ਕੀ ਲੱਗਦਾ ਘੱਗਰ ਕਿੱਦਾਂ ਮਾਰ ਕਰਦਾ ਹਰ ਵਾਰੀ?
ਘੱਗਰ ਦਾ ਸਰਦਾਰ ਜੀ ਇੰਨੀ ਮਾਰ ਕਰਦਾ ਨਾ, ਸਾਰੀ ਫਸਲਾਂ ਤਬਾਹ ਕਰਦਾ, ਨੱਕੇ ਬੰਨ ਟੁੱਟ ਜਾਂਦੇ ਉਸ ਸਾਈਡ ਨੂੰ, ਕੋਈ ਸਫਾਈ ਨਹੀਂ ਕੀ ਹੁੰਦੀ ਹੈਗੀ। ਕਾਗਜ਼ ਕਾਗਜ਼ ਦਿਖਾਵੇ ਸਫਾਈ, ਕੋਈ ਸਫਾਈ ਨਹੀਂ ਕੀ ਹੈ ਜੀ।
ਨਹੀਂ ਪਰ ਕਹਿੰਦੇ ਇਸ ਤਾਂ ਸਫਾਈ ਕਰ ਰਹੇ ਇਸ ਵਾਰ ਤਾਂ।
ਸਫਾਈ ਹੈ ਨਹੀਂ, ਆਹ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਕਹਿੰਦੇ ਸਫਾਈ ਹੈ ਨਹੀਂ, ਕਿਹੜੀ ਸਫਾਈ ਹੋਈ ਵੀ ਦੱਸੋ? ਬੰਦ ਕੋਈ ਮੁਰੰਮਤ ਨਹੀਂ ਹੈਗੀ, ਆਹ ਟੋਏ ਪਏ ਪਏ ਵੇ, ਇਹ ਹਾਲ ਬੰਦਾ ਨਾ ਹੋ ਰਿਹਾ ਕਿ ਨਹੀਂ?
ਹੂੰ ਇਹ ਟੋਏ ਜਿਹੜੇ ਹੈਗੇ ਠੀਕ ਹੋਣੇ ਚਾਹੀਦੇ ਸਾਰੇ, ਤੁਹਾਨੂੰ ਲੱਗਦਾ?
ਹੋਣੇ ਚਾਹੀਦੇ ਠੀਕ ਸਾਰੇ ਬੰਦ, ਜਿੱਥੇ ਕੋਈ ਨੀਵਾਂ ਉੱਥੇ ਉੱਚਾ ਹੋਣਾ ਚਾਹੀਦਾ।
ਹੂੰ ਹੂੰ ਪਰ ਇਹਦੇ ਕਿਤੇ ਕਹਿੰਦੇ ਵੀ ਪ੍ਰਬੰਧ ਕਰ ਰਹੇ ਆ, ਮੁੱਖ ਮੰਤਰੀ ਆਪ ਦੇਖਣ ਜਾ ਰਹੇ ਨੇ।
ਮੁੱਖ ਮੰਤਰੀ ਕਿਤੇ ਪਾਸੇ ਦੇਖਣ ਜਾਂਦੇ ਆ, ਇੱਥੇ ਡੇਰੇ ਵਸੇ ਇਲਾਕੇ 'ਚ ਨਹੀਂ ਹੋ ਜਾ ਰਹੇ ਹੋਣੇ।
ਹਾਂ
ਇਹ ਦੇਖੋ ਇਹ ਬੰਦ ਦਾ ਕਿਆ ਹਾਲ ਹੋਇਆ ਵਾ ਸਾਰਾ, ਪਰ ਕੇ ਸਾਰੇ ਫਸਲਾਂ ਖਰਾਬ ਹੋ, ਨੱਕੇ ਟੁੱਟ ਕੇ ਸਾਰੀ ਫਸਲ ਖਰਾਬ ਹੋ ਗਈ ਕਿ ਨਹੀਂ ਜ਼ਿਮੀਂਦਾਰਾਂ ਕੀ ਕਿ ਨਹੀਂ?
ਹਾਂ ਹਾਂ ਇੱਧਰ ਖੁਰਕੀ ਜ਼ਮੀਨ ਸਾਰੀ,
ਜ਼ਿਮੀਂਦਾਰ ਕਿਆ ਮਿਲਿਆ? ਇੱਧਰ ਸਾਰੀ ਬੰਦ ਦੇਖੋ ਕਿੰਨੇ ਡੱਕ ਲੱਗ ਗਈ, ਸਾਰੇ ਟੁੱਟ ਗਏ ਕਿ ਨਹੀਂ? ਕੋਈ ਪ੍ਰਬੰਧਕ ਨਹੀਂ ਇੱਥੇ, ਠੀਕ ਨਹੀਂ ਹੈਗਾ ਨਾ।
ਹਾਂ ਦੇਖਣ ਕੋਠੀ ਕਰਨੀ ਆਇਆ, ਕੋਈ ਨੱਕਾ ਨਹੀਂ ਲਾਇਆ ਹੈਗਾ।
ਨਾ ਨਾ ਕੋਈ ਨਹੀਂ ਆਇਆ ਇੱਥੇ, ਨਾ ਕੋਈ ਨਹੀਂ ਲਗਾਇਆ ਨਾ ਨੱਕੇ ਜਿਹੜੇ ਪੈ ਲਾਏ ਲਾਏ, ਉੱਤੇ ਬਾਅਦ ਕੋਈ ਨੱਕਾ ਨਹੀਂ, ਨਾਰਮਲ ਨੱਕੇ ਲਗੇ, ਉੱਤੇ ਬਾਅਦ ਕੋਈ ਨੱਕਾ ਨਹੀਂ ਇੱਥੇ ਲੱਗਿਆ ਹੈਗਾ।
ਕੀ ਸਰਕਾਰ ਨੂੰ ਕੀ ਕੀ ਕਹਿਣਾ ਚਾਹੁੰਦੇ ਆ ਅਫਸਰਾਂ ਨੂੰ?
ਅਸੀਂ ਤਾਂ ਕਹਿੰਦੇ ਨੇ ਵੀ ਆਹ ਜਿਹੜੀ ਕਾਰਵਾਈ ਨਾ ਤੁਸੀਂ ਕਾਗਜ਼ਾਂ 'ਚ ਕਰ ਰਹੇ ਨਾ, ਆਹ ਸਾਹਮਣੇ ਕਰੋ, ਪਬਲਿਕ ਦੇ ਸਾਹਮਣੇ ਕਰੋ, ਪਬਲਿਕ ਦਾ ਕੰਮ ਕਰੋ ਜਾ ਕੇ।
ਉਹ ਕਹਿੰਦੇ ਡੈਮ ਦੇ ਕੋਲ ਤਾਂ ਸਫਾਈ ਹੋ ਰਹੀ ਹੈ ਉੱਥੇ।
ਪਰ ਡੈਮ ਦੇ ਉੱਥੇ ਉਹਨੇ ਇੱਥੇ ਅਮਲਾਲੇ ਤਾਂ ਨਹੀਂ ਹੋ ਰਹੀ ਹੈਗੀ।
ਹਾਂ
ਜਿਹੜਾ ਡੇਰਾ ਤੋਂ ਅਮਲਾਲੇ ਨੂੰ ਗਈ ਘੱਗਰ, ਇੱਥੇ ਕਿੱਥੇ ਹੋ ਰਹੀ ਸਫਾਈ ਦੱਸੋ?
ਹਾਂ।
ਆਹ ਬੰਦਾ ਟੁੱਟੇ ਹੋਏ ਕਿੰਨਾ ਹਾਲ ਪਿਆ ਦੇਖੋ, ਮਾੜਾ ਹੋਇਆ ਵਾ ਕਿ ਨਹੀਂ?
ਤੁਸੀਂ ਦੇਖੋਗੇ ਮੇਰੇ ਪਿੱਛੇ ਦਿਖਾ ਤੁਹਾਨੂੰ ਪੂਰਾ ਜਿਹੜੀ ਜ਼ਮੀਨ ਹੈ ਇਹ ਕੱਟ ਦਿੱਤੀ ਹੈ, ਖੇਤ ਜਿਹੜਾ ਸਾਰਾ ਕੱਟ ਦਿੱਤਾ ਗਿਆ ਹੈਗਾ। ਇਹ ਮੋੜ ਹੈਗਾ ਇੱਥੇ ਘੱਗਰ ਦਾ ਤੇ ਜਿਹੜਾ ਕਿ ਘੁੰਮ ਕੇ ਆਂਦਾ ਹੈਗਾ, ਪੂਰੀ ਜ਼ਮੀਨ ਕੱਟਦੇ ਆ, ਹਰ ਰੋਜ਼ ਖੇਤ ਜਿਹੜੇ ਖਰਾਬ ਹੋ ਰਹੇ ਨੇ। ਸਾਡੇ ਨਾਲ ਭਾਜੀ ਹੈਗੇ ਨੇ, ਤੇ ਕੀ ਨਾ ਭਾਜੀ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਰਵਿੰਦਰ ਜੀ, ਕੀ ਇਹ ਕੀ ਕੋਈ ਪ੍ਰਬੰਧ ਨਹੀਂ ਹੋਇਆ ਕਦੀ, ਇੱਕ ਜ਼ਮੀਨ ਕੱਟ ਰਹੀ ਹੈ
ਨਾ ਜੀ, ਇਹ ਮੋੜ ਕਈ ਸਾਲਾਂ ਦਾ ਇਦਾਂ ਹੀ ਪਿਆ ਹੋਇਆ ਤੇ ਮੋੜ ਦੇ ਵਿੱਚ ਹਰ ਟੈ ਹਰ ਵਕਤ ਨੁਕਸਾਨ ਹੁੰਦਾ ਜੀ ਜਦ ਵੀ ਪਾਣੀ ਆਏਗਾ। ਇਹ ਤੁਸੀਂ ਦੇਖ ਲਓ, ਸੱਪ ਜਿਸ ਤਰ੍ਹਾਂ ਵਲ ਖਾਇਆ ਹੋਇਆ ਘੱਗਰ ਨੇ। ਉੱਧਰ ਵੀ ਮੋੜ 'ਚ ਨੁਕਸਾਨ ਹੋਏਗਾ, ਇੱਧਰ ਵੀ ਨੁਕਸਾਨ ਹੋਏਗਾ ਜਿਹਦਾ ਖੇਤ ਹੈ ਜੀ।
ਤੇ
ਤੇ ਇੱਧਰੋਂ ਸਾਹਮਣੇ ਬੰਦਾ ਵੀ ਟੁੱਟੇਗਾ ਇਹ ਟੱਕਰ ਲੱਗ ਕੇ।
ਪਾਣੀ ਟੱਕਰ ਲਾ ਕੇ ਅੱਗੇ ਜਾਂਦਾ ਹੈ।
ਹਾਂਜੀ, ਕੋਈ ਪੱਥਰਾਂ ਦਾ ਪ੍ਰਬੰਧ ਨਹੀਂ, ਕੋਈ ਨਹੀਂ ਪੁੱਛਦਾ ਹੈਗਾ ਉਰੇ।
ਤੇ ਪਿਛਲੀ ਵਾਰ ਤਾਂ ਕਹਿੰਦੇ ਮੰਤਰੀ ਜੀ ਆਏ ਸੀਗੇ ਖੁੰਡੀਆ ਸਾਹਿਬ,
ਅਸੀਂ ਕੋਈ ਨਹੀਂ ਆਇਆ ਜੀ, ਮਾੜਾ ਮੋਟਾ ਫਾਰਮੈਲਿਟੀ ਪੂਰੀ ਕਰੀ ਹੈ ਤੇ ਮਾੜੇ ਮੋਟੇ ਜਿੱਥੇ ਟੁੱਟਿਆ ਦਾ ਉਹ ਬੰਦ ਕਰਵਾਤਾ, ਬਾਕੀ ਹੋਰ ਕਿਸੇ ਨੇ ਕੋਈ ਹੱਥ ਨਹੀਂ ਲਾਇਆ ਜੀ।
ਅਫਸਰ ਨਹੀਂ ਆਉਂਦੇ?
ਨਾ ਜੀ, ਕੋਈ ਨਹੀਂ ਆਉਂਦਾ ਜੀ ਉਰੇ।
ਕੋਈ ਨਹੀਂ ਆਉਂਦਾ ਹੈਗਾ।
ਹਾਂਜੀ।
ਤੇ ਨੁਕਸਾਨ ਕਿੰਨਾ ਕੁ ਪਿਛਲੀ ਵਾਰ ਕਿੰਨਾ ਹੋਇਆ ਤਾ?
ਨੁਕਸਾਨ ਘੱਗਰ ਤੋਂ ਪੁ- ਬੰਦੇ ਤੋਂ ਪਰਲੀ ਸਾਈਡ ਵੀ ਬਹੁਤ ਜ਼ਿਆਦਾ ਹੋਇਆ। ਆਪਣੀ ਵੀ ਜ਼ਮੀਨ ਹੈ ਜੀ ਉੱਧਰਲੀ ਸਾਈਡ, ਉੱਧਰ ਵੀ ਤਕਰੀਬਨ ਸਾਰਾ ਜੀਰੀਆਂ ਦੀ ਫਸਲ ਬਰਬਾਦ ਹੋ ਗਈ।
ਹਾਂ ਹਾਂ
ਕੋਈ ਫਾਰਮੈਲਿਟੀ ਨਹੀਂ, ਕੋਈ ਮੁਆਵਜ਼ਾ ਨਹੀਂ, ਕੋਈ ਨਹੀਂ ਪੁੱਛਦਾ ਜੀ।
ਹਾਂ ਤੇ ਇਸ ਵਾਰ ਹਾਲ ਤੱਕ ਕੋਈ ਉਰੇ ਪ੍ਰਬੰਧ ਨਹੀਂ ਹੋਇਆ ਹੈਗਾ ਤੁਹਾਡੇ ਹਿਸਾਬ ਨਾਲ?
ਹਾਂਜੀ। ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਹੂੰ
ਤੁਸੀਂ ਦੇਖ ਲਓ, ਬਰਸਾਤ ਆਉਣ ਵਾਲੀ ਹੈ ਤੇ ਕਿਸੇ ਨੇ ਕੋਈ ਹੱਥ ਨਹੀਂ ਲਾਇਆ ਜੀ ਉਰੇ।
ਹੂੰ
ਹਾਂਜੀ।
ਠੀਕ ਹੈ। ਤੇ ਬਿਲਕੁਲ ਤੁਹਾਨੂੰ ਦਿਖਾਵਾਂਗੇ ਇਹ ਬੋਰੀਆਂ ਜਿਹੜੀਆਂ ਲਗਾ ਕੇ ਪੂਰਾ ਜਿਹੜਾ ਪਿਛਲੇ ਵਾਰੀ ਬੰਦ ਕੀਤਾ ਗਿਆ ਸੀਗਾ। ਜਦੋਂ ਇਹ ਪਾਣੀ ਜਿਹੜਾ ਆਉਂਦਾ ਹੈ, ਟੱਕਰ ਮਾਰਦਾ, ਸਾਹਮਣੇ ਤੇਜ਼ ਪਾਣੀ ਹੁੰਦਾ ਹੈਗਾ ਤਾਂ ਇਹ ਬੰਨ ਤੋੜ ਦਿੰਦਾ। ਇਹ ਬੋਰੀਆਂ ਲਗਾ ਕੇ ਤੁਸੀਂ ਦੇਖਿਆ ਬੰਨ ਤਾਂ ਲਗਾਇਆ ਹੋਇਆ ਹੈਗਾ ਹੈਗਾ ਪਰ ਇਹ ਨਾ ਕਾਫੀ ਹੈਗਾ ਕਿ ਇਸ ਵਾਰੀ ਵੀ ਜੇ ਮੀਂਹ ਆਊਗਾ ਤਾਂ ਇਹ ਜਿਹੜਾ ਬੰਨ ਹੈ ਇਹ ਫਿਰ ਇੱਕ ਵਾਰ ਜਿਹੜਾ ਹੈਗਾ ਟੁੱਟ ਸਕਦਾ ਹੈਗਾ। ਸਾਡੇ ਇੱਕ ਹੋਰ ਭਾਈ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਕੀ ਭਾਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈਗਾ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੀਤ ਸਿੰਘ, ਕਰਾਲਾ ਪਿੰਡ ਹੈ ਸਾਡਾ। ਅਤੇ ਉਰੇ ਘੱਗ ਜੇ ਜਦੋਂ ਵੀ ਘੱਗਰ ਮਾ ਜ਼ਿਆਦਾ ਪਾਣੀ ਆਉਂਦਾ, ਉਰੇ ਟੱਕਰ ਵੱਜ ਗਿਆ, ਪਾਣੀ ਕੀ ਟੱਕਰ ਹੈ ਮੋੜ ਕੇ ਵਿੱਚ ਉਰੇ ਨੂੰ ਟੁੱਟਦਾ ਹੈ ਬੰਦ। ਹਾਂ, ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਨਾ, ਜਾਲ ਪਾ ਕੇ ਪੱਥਰ ਲਾਏ ਜਾਏ, ਇਕੱਲੀ ਮਿੱਟੀ ਗਲ ਥੈਲਿਆਂ ਗਲ ਉਰੇ ਬੰਦ ਨਹੀਂ ਮਜ਼ਬੂਤ ਹੁੰਦਾ। ਅਤੇ ਤੁਸੀਂ ਦੇਖ ਲਿਓ ਵਿੱਚ ਤੇ ਨਾ ਤਾਂ ਸਫਾਈ ਹੋਈ ਕਾ
ਇਹ ਵਿੱਚ ਜਿਹੜਾ ਸਾਰਾ ਇਹ ਇਹ ਸਾਫ਼ ਹੋਣੇ ਵਾਲਾ ਹੈ ਜੀ?
ਜੀ ਸਾਫ਼ ਹੋਣੇ ਵਾਲਾ, ਜੇ ਸਾਫ ਵਿੱਚ ਤੇ ਸਫਾਈ ਨਹੀਂ ਕਰੇਂਗੇ ਬੰਦ ਤਾਂ ਟੁੱਟੂਗਾ ਹੀ, ਪਾਣੀ ਕਿੱਥੇ ਚੱਲੂਗਾ ਫਿਰ?
ਹੂੰ
ਜੇ ਵਿੱਚ ਤੇ ਵਿੱਚ ਇੰਨੀ ਬੂਟੀ ਖੜੀ ਹੈ, ਇੰਨਾ ਘਾਹ ਫੂਸ ਹੈ, ਦਰਖਤ ਖੜੇ ਹੈ ਵਿੱਚ, ਕੋਈ ਉਰੇ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ।
ਹੂੰ
ਜੇ ਆਉਂਦੇ ਆ ਮੰਤਰੀ, ਫੋਟੋਆਂ ਖਿਚਾਵਾਂ, ਪੁਲ ਪਾ ਦੇ ਉਂਗਲੀ ਕਰਕੇ ਵੀ ਹਾਂ ਇੱਧਰ ਨੂੰ ਕੰਮ ਚੱਲ ਰਿਹਾ, ਇੱਧਰ ਨੂੰ ਕੰਮ ਚੱਲ ਰਿਹਾ, ਅਤੇ ਕੋਈ ਉਰੇ ਗਰਾਊਂਡ ਲੈਵਲ ਕੋਈ ਕੰਮ ਨਹੀਂ ਹੋਇਆ, ਕੋਈ ਲੋਕਾਂ ਦੀ ਸੁਣਵਾਈ ਨਹੀਂ।
ਹੂੰ
ਪਿੱਛੇ ਦੋ ਵਾਰ ਵੀ ਜੀਰੀ ਲੱਗੀ ਇੱਧਰ ਲੋਕਾਂ ਕੀ, ਕਿ ਜ਼ਿਮੀਂਦਾਰਾਂ ਕੇ, ਮੇਰੇ ਮਿੱਤਰ ਕੇ ਪਿੱਛੇ ਸੱਠ ਕਿੱਲੇ ਜੀਰੀ ਕੇ ਖਰਾਬ ਹੋਏ, ਕਿਤੇ ਤੇ ਚਾਰ ਫੁੱਟ ਉੱਚਾ ਰੇਤਾ ਗਿਰ ਗਿਆ, ਕਿਤੇ ਤੇ ਪੰਜ ਫੁੱਟ ਡੂੰਘਾ ਹੋ ਗਿਆ ਖੇਤ। ਕਿਸੇ ਨੂੰ ਕੋਈ ਡੀਜ਼ਲ ਨਹੀਂ ਦਿਆ, ਕੋਈ ਸਰਕਾਰ ਨੇ ਕੋਈ ਉਹ ਨਹੀਂ ਕਰਿਆ। ਉਹਨਾਂ ਆਪਣੇ ਖਰਚੇ ਪਾ ਖੇਤ ਠੀਕ ਕਰੇ, ਦੁਬਾਰਾ ਜੀਰੀ ਲਾਈ, ਦੁਬਾਰਾ ਪਾਣੀ ਆ ਗਿਆ, ਦੁਬਾਰਾ ਫੇਰ ਝੋਨਾ ਮਰ ਗਿਆ। ਕਿ ਕੋਈ ਸੁਣਵਾਈ ਨਹੀਂ। ਮੰਤਰੀ ਸਾਹਿਬ ਆਏ, ਗੇੜਾ ਮਾਰ ਗਏ, ਉਹ ਕਿ ਜ਼ਿਮੀਂਦਾਰ ਕੇ ਖੇਤ ਮਾ ਗੇੜਾ ਮਾਰ ਕੇ ਫੋਟੋ ਖਿਚਾ ਦੀ ਵੀ ਆਏ, ਕਿਸਾਨਾਂ ਦਾ ਹਾਲ ਪੁੱਛਿਆ ਹਮੇਂ। ਇੱਤੇ ਵੱਧ ਕੋਈ ਕੰਮ ਨਹੀਂ ਹੋਇਆ
ਨਹੀਂ, ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਕਿ ਮੈਂ ਚੈੱਕ ਕਰਕੇ ਆਉਂਗਾ, ਜਿਹੜੀ ਬਰਸਾਤ ਲੱਗੂ ਉਸ ਤੋਂ ਪਹਿਲਾਂ ਚੈੱਕ ਕਰੂੰਗਾ ਇਲਾ- ਇਲਾਕੇ 'ਚ, ਕਿਉਂਕਿ ਅਫਸਰ ਇਹ ਕੰਮ ਕਰਨ, ਪਰ ਤੁਹਾਡੇ ਇਸ ਤਰ੍ਹਾਂ ਫਿਰ ਵੀ ਕੋਈ ਅਫਸਰ ਨਹੀਂ ਆਇਆ?
ਨਹੀਂ, ਕੋਈ ਅਫਸਰ ਨਹੀਂ ਪਹੁੰਚਿਆ ਸਾਡੇ ਵਾ। ਹਮੇ ਦਸ ਪੰਚਾਇਤਾਂ ਨੇ ਮਤਾ ਪਾ ਕੇ ਦਿਆ ਉਰੇ ਨੇੜੇ ਤੇੜੇ ਕੀ ਬਿਮਾਰੀ ਸੁਣਵਾਈ ਹੋਏ, ਪੁਲ ਕਈ ਮੁਰੰਮਤ ਹੋਏ। ਉਰੇ ਬੰਦੇ ਜਿਹੜੇ ਨੁਕਸਾਨੇ ਗਏ ਤੇ ਪਿਛਲੇ ਸਾਲ ਉੱਥੇ ਜਾਲ ਜਾਲ ਪਾ ਕੇ ਪੱਥਰ ਲਾਇਆ ਜਾਏ, ਉਰੇ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਡੀਸਿਲਟਿੰਗ ਵੀ ਨਹੀਂ ਹੋ ਰਹੀ?
ਨਹੀਂ, ਕੁਝ ਨਹੀਂ ਹੋਇਆ ਜੀ।
ਘੱਗਰ ਦੇ ਵਿੱਚ ਜੀ ਬਹੁਤ ਜ਼ਿਆਦਾ ਨੁਕਸਾਨ ਪਿਛਲੇ ਸਾਲ ਵੀ ਹੋਇਆ ਅਤੇ ਅੱਜ ਦੁਬਾਰਾ ਫਿਰ ਬਰਸਾਤ ਆ ਗਈ ਵੀ ਕੋਈ ਇਹਦਾ ਕੋਈ ਬੰਦੋਬਸਤ ਨਹੀਂ ਹੋ ਰਿਹਾ।
ਨਹੀਂ ਆ ਰਿਹਾ ਦੇਖਣ।
ਆਉਂਦੇ ਆ, ਫੋਟੋਆਂ ਕਰਵਾ ਕੇ ਚਲੇ ਜਾਂਦੇ ਆ, ਆਉਂਦੇ ਆ, ਫੋਟੋਆਂ ਕਰਵਾ ਕੇ ਚਲੇ ਜਾਂਦੇ ਆ, ਹੋਰ ਤੀਜੀ ਗੱਲ ਕੋਈ ਨਹੀਂ ਹੈ। ਬਾਕੀ ਪਿਛਲੇ ਵਾਰੀ ਸੜਕ ਦੀ ਹਾਲਤ ਖਸਤਾ ਕਰਤੀ ਸੀ ਪਾਣੀ ਨੇ, ਉਹਦਾ ਕੋਈ ਇੰਤਜ਼ਾਮ ਨਹੀਂ ਹੋਇਆ, ਜਿੱਥੇ ਹੈ ਉੱਥੇ ਹੀ ਹੈ। ਇਸੇ ਤਰ੍ਹਾਂ ਘੱਗਰ ਦੀ ਕਹਿੰਦੇ ਆ ਖੁਦਾਈ ਕਰੂੰਗੇ, ਖੁਦਾਈ ਕਰੂੰਗੇ, ਖੁਦਾਈ ਕੇ ਵਾਸਤੇ ਕੋਈ ਮਸ਼ੀਨ ਨਹੀਂ ਇੱਥੇ, ਕੋਈ ਕੁਛ ਨਹੀਂ, ਮਤਲਬ ਕਿੱਥੇ ਲੱਗਿਆ ਪ੍ਰੋਗਰਾਮ ਵੀ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਪਿਆ। ਵੀ ਕੰਮ ਤਾਂ ਮੈਂ ਸਾਨੂੰ ਤਾਂ ਦਿਸਦਾ ਨਹੀਂ ਵੀ ਆਪਣੇ ਇਲਾਕੇ 'ਚ ਕੰਮ ਹੋ ਰਿਹਾ ਕੋਈ।
ਪੁਲ ਵੀ ਕਹਿੰਦੇ ਖਰਾਬ ਹੋ ਰਿਹਾ।
ਪੁਲ ਦੇ ਥੱਲੇ ਪੱਥਰ ਲੱਗਣ ਵਾਲਾ ਵੀ ਉਹਦਾ ਪੱਥਰ ਦਾ ਕੋਈ ਬੰਦੋਬਸਤ।
ਪੁਲ ਲਗਾਇਆ ਲੋਕਾਂ ਨਹੀਂ ਸੀਗਾ ਜੀ?
ਹਾਂਜੀ ਹਾਂਜੀ, ਸਾਰੀ ਸੰਗਤ ਨੇ ਇਕੱਠੇ ਹੋ ਕੇ ਮਤਲਬ ਬਾਬਾ ਜੀ ਕਢਾਮ ਵਾਲਿਆਂ ਨੇ ਸੇਵਾ ਕੀਤੀ ਸੀ ਇਹ, ਅਤੇ ਉਦੋਂ ਬਾਅਦ ਕੋਈ ਕੰਮ ਨਹੀਂ ਇਹਦਾ ਕੋਈ ਲੱਗਿਆ ਹੈਗਾ ਜੀ। ਸਰਕਾਰ ਨੇ ਮਤਲਬ ਇਸ ਵੱਲ ਕੋਈ ਧਿਆਨ ਦਿੱਤਾ ਹੀ ਨਹੀਂ ਹੈ ਜੀ।
ਹੂੰ ਉਹ ਤਾਂ ਕਹਿੰਦੇ ਅਫਸਰ ਮੌ- ਮੌਕੇ ਤੇ ਭੇਜੇ, ਸਾਰੇ ਜਾ ਰਹੇ ਨੇ।
ਮੌਕੇ 'ਤੇ ਤਾਂ ਆ ਜਾਂਦੇ ਆ ਜੀ, ਫੋਟੋਆਂ ਕਰਵਾ ਜਾਂਦੇ ਆ। ਅਸੀਂ ਵੀ, ਸਾਡੀ ਵੀ ਫੋਟੋ ਤੁਸੀਂ ਖਿੱਚ ਰਹੇ ਆ ਹੁਣ ਵੀ ਖਿੱਚੀ ਜਾਓ, ਫੋਟੋ ਨਾਲ ਕੀ ਬਣਦਾ? ਕੰਮ ਤਾਂ ਕਰਕੇ ਹੋਣਾ ਨਾ। ਵੀ ਜਦੋਂ ਤੱਕ ਅਸੀਂ ਕੁਛ ਕਰਦੇ ਹੀ ਨਹੀਂ ਹੈ।
ਇਹ ਖੇਤ ਪੁੱਟ ਰਹੇ ਨੇ ਸਾਰੇ, ਖ- ਖੋਲ ਰਹੇ ਨੇ।
ਸਾਡ ਇਹ ਖੇਤਾਂ ਦੀ ਹਾਲਤ ਤੁਸੀਂ ਦੇਖ ਹੀ ਲਈ ਹੈ, ਪਹਿਲਾਂ ਬਣਾਈ ਲਈ ਤੁਸੀਂ ਮੂਵੀ, ਵੀ ਅੱਜ ਵੀ ਦਿਖਾ ਦਿਓ ਸਰਕਾਰ ਨੂੰ ਵੀ ਇਹ ਕੰਮ ਇੱਥੇ ਹੋ ਰਿਹਾ। ਵੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਪਾਣੀ ਦਾ ਨਿਕਾਸ ਚੰਗੀ ਤਰ੍ਹਾਂ ਕੀਤਾ ਜਾਵੇ, ਜਿਹੜਾ ਘੱਗਰ ਦੇ ਵਿੱਚ ਕਬਾੜ ਖੜ੍ਹਿਆ ਇਹਨੂੰ ਹਟਾਇਆ ਜਾਵੇ ਅਤੇ ਪਾਣੀ ਸਿੱਧਾ ਲੰਘੇ ਜੇ ਅਤੇ ਸਾਨੂੰ ਕੋਈ ਦਿੱਕਤ ਨਾ ਆਵੇ। ਸਾਡੇ ਖੇਤਾਂ ਵੱਲ ਪਾਣੀ ਚੜ੍ਹਦਾ ਗਾ ਅਤੇ ਫਸਲਾਂ ਵੀ ਮਾਰ ਜਾਂਦਾ, ਅਤੇ ਮੁਆਵਜ਼ਾ ਤਾਂ ਕਿਹੜੀ ਸਰਕਾਰ ਨੇ ਦੇਣਾ, ਕਿੱਥੋਂ ਦੇਣਾ?
ਮੌਜਾ ਮਿਲਿਆ ਨਹੀਂ ਪਿਛਲੀ ਵਾਰੀ?
ਬਿਲਕੁਲ ਕੋਈ ਇੱਕ ਰੁਪਈਆ ਸਾਡੇ ਪਿੰਡ ਦਾ ਇੱਕ ਰੁਪਈਆ ਵੀ ਕਿਸੇ ਕਿਸਾਨ ਕੋਲ ਆਇਆ ਹੋਵੇ।
ਐਮਐਲਏ ਸਾਹਿਬ ਕੋਲ ਗਏ ਨਹੀਂ ਆਪਣੇ?
ਐਮ ਐਲ ਏ ਸਾਹਿਬ ਆਪਣੇ ਹੀ ਆ ਜੀ ਇੱਥੇ, ਕੀ ਕਰੀਏ, ਐਮ ਐਲ ਏ ਸਾਹਿਬ ਗੇੜਾ ਮਾਰ ਜਾਂਦੇ ਆ ਅਤੇ ਬਾਕੀ ਕੁਛ ਨਹੀਂ।
ਚੇਤਨ ਸਿੰਘ ਹੈ ਜੀ।
ਕਿਹੜਾ ਪਿੰਡ ਵਾ ਜੀ?
ਕਰਾਲਾ ਜੀ।
ਤੇ ਕਿੱਦਾਂ ਜੀ ਘੱਗਰ ਦੀ ਨੂੰ ਲੈ ਕੇ ਕਿੱਦਾਂ ਸਫਾਈ ਸਫੂਈ ਹੋ ਰਹੀ ਹੈ?
ਇਹ ਕੋਈ ਨਾ ਕੋਈ ਨਹੀਂ ਹੈ ਉਰੇ ਜੀ, ਇਹਦੇ ਵਿੱਚ ਜੰਗਲ ਖੜਿਆ ਵਿੱਚ ਹੋਇਆ ਵਾ, ਵਿੱਚ ਬੜਾ ਬਹੁਤ ਕਬਾੜ ਖੜਿਆ ਹੋਇਆ ਵਿੱਚ, ਕੋਈ ਸਫਾਈ ਨਹੀਂ ਉਰੇ।
ਹੂੰ
ਚਿੜੀਆ ਘਰ ਹੋਇਆ ਪਤਾ ਨਹੀਂ ਹੁੰਦੀ ਹੋਇਆ ਉਰੇ ਅਮਰਾਲਾ ਕੋਈ ਨਹੀਂ ਹੈ।
ਹੂੰ ਹੂੰ ਤੇ ਕੀ ਜੇ ਸਫਾਈ ਹੋਣ ਦਾ ਕੀ ਫਾਇਦਾ ਹੋਊਗਾ?
ਹਾਂਜੀ, ਕੋਈ ਹੋਰ ਜੇ ਸਫਾਈ ਹੋਣ ਕਾ ਪਾਣੀ ਸਿੱਧਾ ਲੰਘ ਜੀ ਮਨ ਇਹ ਨਹੀਂ ਉਛਲ ਗਿਆ ਉਪਰਾਂ ਆਵਾ ਪਾਣੀ ਫਿਰ।
ਹੂੰ ਖੇਤਾਂ 'ਚ ਆਪਣੇ ਪਾਣੀ ਵੜ ਜਾਂਦਾ ਹੈ?
ਹਾਂਜੀ, ਪਾਣੀ ਵੜ ਜਾ ਜੀ ਖੇਤਾਂ ਮਾ।
ਹੂੰ
ਹਾਂ, ਉਛਲ ਗਿਆ ਸਾਰਾ ਖੇਤਾਂ ਮਾ ਘੁੰਮ ਜਾ ਸਾਰੇ ਬਹੁਤ।
ਪਰ ਇਹਦੇ ਕਿੱਦਾਂ ਮੁੱਖ ਮੰਤਰੀ ਕਹਿੰਦਾ ਮੈਂ ਪਹਿਲਾਂ ਦੌਰਾ ਕਰਕੇ ਆ ਰਿਹਾ, ਦੇਖ ਰਿਹਾ ਹਾਂ।
ਹਾਂਜੀ, ਉਰੇ ਤਾਂ ਕੋਈ ਆ ਨਹੀਂ ਨਾ, ਉਰੇ ਕੋਈ ਮੁੱਖ ਮੰਤਰੀ ਨਹੀਂ ਆਇਆ ਕੋਈ ਨਾ, ਕੋਈ ਮੁੱਖ ਮੰਤਰੀ ਨਾ ਰਾਜਾ ਨਾ ਰਾਣੀ, ਕੋਈ ਕੋਈ ਨਹੀਂ, ਕੋਈ ਨਹੀਂ ਆਇਆ।
ਅੱਛਾ, ਇੱਧਰ ਕੋਈ ਨਹੀਂ ਆਇਆ? ਹਾਂ।
ਕਿਸਾਨ ਜਿਹੜਾ ਹੈ ਦੁਖੀ ਹੈ। ਦਰਿਆ ਘੱਗਰ ਇੱਕ ਵਾਰੀ ਫੇਰ ਬਰਸਾਤ ਆਉਣ ਵਾਲੀ ਹੈ ਤੇ ਇਸ ਵਾਰ ਇਹ ਵੀ ਅਨੁਮਾਨ ਹੈ ਕਿ ਬਰਸਾਤ ਜ਼ਿਆਦਾ ਆਊਗੀ। ਤੁਸੀਂ ਦੇਖੋਗੇ ਕਿ ਇਹ ਪਿਛਲੇ ਸਾਲ ਦਾ ਜਿਹੜਾ ਸਾਰਾ ਟੁੱਟਿਆ ਹੋਇਆ ਸਮਾਨ ਹੈਗਾ, ਜਿਹੜੀ ਜ਼ਮੀਨ ਖੁਰੀ ਹੋਈ ਹੈ, ਦੇਖੋ ਕਿੰਨੀ ਕਿੰਨੀ ਜ਼ਮੀਨ ਖੁਰੀ ਹੈ। ਤੇ ਇਸ ਵਾਰੀ ਫੇਰ ਪਾਣੀ ਉਧਰੋਂ ਆਉਂਦਾ ਤੇ ਇੱਥੇ ਆ ਕੇ ਟੱਕਰ ਮਾਰਦਾ, ਫਿਰ ਇਹ ਬੰਨ ਨੂੰ ਤੋੜ ਦਿੰਦਾ ਹੈਗਾ। ਹਰ ਵਾਰ ਦਾ ਹਰ ਦੋ ਤਿੰਨ ਸਾਲ ਬਾਅਦ ਇਹ ਕੰਮ ਹੁੰਦਾ, ਪਰ ਸਰਕਾਰਾਂ ਵੱਲੋਂ, ਅਫਸਰਾਂ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਕਿ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ, ਅਗਰ ਮੀਂਹ ਆਊਗਾ ਤਾਂ ਇਹ ਵੀ ਜਿਹੜੀ ਜਗ੍ਹਾ ਹੈਗੀ ਹੈ ਇਹ ਵੀ ਟੁੱਟ ਸਕਦੀ ਹੈਗੀ ਹੈ, ਪਰ ਕੋਈ ਵੀ ਜਿਹੜਾ ਇਲਾਜ ਨਹੀਂ ਹੈ। ਜਿੱਥੇ ਸਿਲਟ ਕੱਢਣੀ, ਸਿਲਟ ਦੇਖੋ ਉਸਦੇ ਵਿੱਚ ਵਿੱਚ ਗਾਦ ਪੂਰੀ ਪੂਰੀ ਲੱਗੀ ਹੈ, ਬੂਟੀ ਪੂਰੀ ਉੱਗੀ ਹੋਈ ਹੈ। ਤੇ ਜਿਹੜੇ ਕਹਿੰਦੇ ਨੇ, ਇਹਨਾਂ ਦਾ ਕਹਿਣ ਦਾ ਮਕਸਦ ਇੱਕ ਹੀ ਹੈਗਾ ਕਿ ਜੇ ਸਰਕਾਰਾਂ ਜਾਗਣਗੀਆਂ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਮੌਕਾ ਦੇਖ ਕੇ ਆਉਂਗਾ, ਕਹਿੰਦੇ ਇੱਥੇ ਨਹੀਂ ਹੈਗੇ, ਪਰ ਅਫਸਰ ਵੀ ਨਹੀਂ ਪਹੁੰਚੇ ਹੈਗੇ ਕਿ ਇਹ ਇੰਟਰ ਏਰੀਆ ਹੈਗਾ, ਆਪਾਂ ਕਹੀਏ ਅੰਦਰਲਾ ਏਰੀਆ ਹੈਗਾ ਪਿੰਡਾਂ ਦਾ, ਜਿਹੜਾ ਕਾਫੀ ਅੰਦਰ ਆ ਕੇ ਆਉਂਦਾ ਗਿਆ, ਇੱਥੇ ਪਤਾ ਵੀ ਕਿਸੇ ਨੇ ਆਉਣਾ ਨਹੀਂ, ਇਸ ਕਰਕੇ ਇੱਥੇ ਕੋਈ ਧਿਆਨ ਨਹੀਂ ਦਿੱਤਾ ਜਾਏਗਾ। ਹਾਲਾਤ ਤੁਹਾਡੇ ਸਾਹਮਣੇ ਨੇ, ਪਰ ਇਸ ਜਗ੍ਹਾ ਦੇ ਉੱਪਰ ਅਗਰ ਘੱਗਰ ਆਊਗੀ ਤਾਂ ਪਾਣੀ ਉੱਪਰ ਤੱਕ ਜਾਏਗਾ ਤੇ ਜ਼ਮੀਨਾਂ ਅਗਲੀ ਵਾਰੀ ਹੋਰ ਜ਼ਿਆਦਾ ਜਿਹੜਾ ਵਹਿਣ ਦਾ ਹੈਗਾ ਉਹ ਖਰਾਬ ਹੋਣ ਦਾ ਉਹ ਜਿਹੜਾ ਖਦਸ਼ਾ ਲੋਕਾਂ ਨੂੰ ਬਣਿਆ। ਪੂਰੀ ਘੱਗਰ ਦਾ ਜਿਹੜੀ ਬੈਲਟ ਹੈਗੀ ਹੈ, ਇਹ ਜਿਹੜੀ ਹੈਗੀ ਹੈ ਆਪਾਂ ਗੱਲ ਕਰੀਏ ਪੰਚਕੂਲਾ ਡੇਰਾਬੱਸੀ ਤੋਂ ਲੈ ਕੇ ਤੇ ਜਿਹੜੀ ਹੈਗੀ ਹੈ ਖਨੌਰੀ ਤੱਕ, ਇਹ ਪੂਰਾ ਇਸ ਤਰ੍ਹਾਂ ਹੀ ਜਿਹੜਾ ਨੁਕਸਾਨ ਕਰਦੀ ਜਾਂਦੀ ਹੈ। ਪਰ ਹਰ ਵਾਰੀ ਦਾਅਵੇ ਹੁੰਦੇ ਆ, ਵਾਅਦੇ ਕੀਤੇ ਜਾਂਦੇ ਆ, ਪਰ ਵਾਅਦਾ ਕੋਈ ਨਹੀਂ ਹੁੰਦਾ। ਕਿਸਾਨ ਪਰੇਸ਼ਾਨ ਹੈ, ਫਸਲ ਲਗਾ ਰਿਹਾ ਹੈ, ਘੱਗਰ ਨੇ ਆਉਣਾ, ਉਹਦੀ ਫਸਲ ਫੇਰ ਖਰਾਬ ਹੋ ਜਾਣੀ ਹੈ। ਲਾਚਾਰ ਦਿਖਦੇ ਨੇ ਤੁਹਾਡੇ ਸਾਹਮਣੇ ਵੀ ਇੱਕ ਸਾਲ ਗੁਜ਼ਰ ਗਿਆ, ਹਾਲ ਤੱਕ ਇੱਥੇ ਕੋਈ ਵੀ ਹਾਲਾਤ ਠੀਕ ਨਹੀਂ ਹੈ। ਪਰ ਗਾਦ ਡੈਮ ਦੇ ਕੋਲ ਕੱਢੀ ਜਾ ਰਹੀ ਹੈ, ਜਿੱਥੇ ਕਿ ਰੇਤਾ ਮਿੱਟੀ ਵਧੀਆ ਮਿੱਟੀ ਹੈਗੀ ਹੈ ਜਿਹੜੀ ਕੰਮ ਆ ਸਕਦੀ ਹੈ, ਪਰ ਇੱਥੇ ਜਿੱਥੇ ਜ਼ਰੂਰਤ ਹੈਗੀ ਉੱਥੇ ਕੋਈ ਕਰਨ ਨਹੀਂ ਆ ਰਿਹਾ। ਤੇ ਜ਼ਿਮੀਂਦਾਰ ਦੀ ਇਹ ਗੱਲ ਕਹਿਣੀ ਹੈ ਕਿ ਜੇ ਕਿਤੇ ਘੱਗਰ ਦੇ ਬੰਨੇ ਬਣਾਏ ਜਾਣ ਸਹੀ ਕੀਤੇ ਨੇ, ਬੰਨ ਸਹੀ ਕੀਤੇ ਜਾਣ, ਉਹ ਮਿੱਟੀ ਪਾਈ ਜਾਵੇ ਔਰ ਜਿਹੜੇ ਹੈਗੇ ਨੇ ਪੱਥਰਾਂ ਦੇ ਜਿਹੜੇ ਨੇ ਬੰਨੇ ਬਣਾਏ ਜਾਣ ਤਾਂ ਕਿ ਪਾਣੀ ਡਿਵਰਸ਼ਨ ਹੋ ਜਾਵੇ ਔਰ ਦੂਜਾ ਘੱਗਰ ਦੀ ਸਫਾਈ ਹੋਵੇ, ਤਾਂ ਘੱਗਰ ਜਿਹੜੇ ਹੈਗੇ ਕਿਸਾਨਾਂ ਦੀ ਜ਼ਮੀਨਾਂ ਬਚ ਸਕਦੀਆਂ, ਨਹੀਂ ਤਾਂ ਕੋਈ ਬਚਾਉਣ ਵਾਲਾ ਨਹੀਂ ਹੈ। ਇਸ ਵਾਰ ਫਿਰ ਜਿਹੜਾ ਹੈਗਾ ਘੱਗਰ ਤਬਾਹੀ ਮਚਾਉਂਦਾ ਹੋਇਆ ਦਿਖਾਈ ਦੇਵੇਗਾ। ਕੈਮਰਾ ਪਰਸਨ ਤਜਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਅੰਬਲਾਲਾ।